ਆ ਤੁਸੀਂ ਲੂਹ ਲੂਹ ਕਰਕੇ ਸੜਦੀਆਂ ਗੱਡੀਆਂ ਵੇਖੋ। ਗੱਡੀਆਂ ਕਿਹਦੀਆਂ ਨੇ, ਮਾਲਕ ਕੌਣ ਹੈ, ਕਿਸੇ ਨੂੰ ਨਹੀਂ ਪਤਾ, ਕੋਈ ਜਾਣਕਾਰੀ ਨਹੀਂ ਹੈ ਕਿ ਗੱਡੀ ਕਿਹਦੀ ਹੈ ਔਰ ਮਾਲਕ ਕੌਣ ਹੈ। ਸਿਰਫ ਇਸ ਦਾ ਪਤਾ ਲੱਗ ਸਕਦਾ ਹੈ ਇਸ ਦੇ ਡਾਕੂਮੈਂਟਾਂ ਤੋਂ ਕਿ ਡਾਕੂਮੈਂਟ ਕਿਹਦੇ ਕਿਹਦੇ ਨਾਂ ਸੀ ਔਰ ਕਿਹੜੀਆਂ ਕਿਹੜੀਆਂ ਗੱਡੀਆਂ ਜਿਹੜੀਆਂ ਜਲ ਕੇ ਰਾਖ ਹੋ ਰਹੀਆਂ ਨੇ। ਔਰ ਜਿਵੇਂ ਫਿਲਮਾਂ ਵਿੱਚ ਤੁਸੀਂ ਵੇਖਿਆ ਕਿ ਅੱਗ ਲੱਗ ਜਾਂਦੀ ਹੈ ਔਰ ਗੱਡੀਆਂ ਲੂਹ ਲੂਹ ਕਰਕੇ ਸੜਦੀਆਂ ਨੇ, ਉਵੇਂ ਜਿਹਾ ਇੱਕ ਸੀਨ ਬਣਿਆ ਪਿਆ। ਵੇਖ ਸਕਦੇ ਹੋ ਤਸਵੀਰਾਂ ਤੁਸੀਂ ਪਠਾਨਕੋਟ ਜ਼ਿਲ੍ਹੇ ਦੀਆਂ। ਇਹ ਪਠਾਨਕੋਟ ਜ਼ਿਲ੍ਹੇ ਦੀਆਂ ਤਸਵੀਰਾਂ ਨੇ ਔਰ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਥਾਣਾ ਜੋ ਕਾਨਵਾਂ ਪੈਂਦਾ ਹੈ ਸਦਰ ਦੇ ਵਿੱਚ ਅੱਗ ਲੱਗ ਗਈ ਹੈ ਔਰ ਥਾਣੇ ਦੇ ਵਿੱਚ ਜੋ ਪਾਰਕਿੰਗ ਤੋਂ ਬਾਹਰ ਗੱਡੀਆਂ ਲੱਗੀਆਂ ਹੁੰਦੀਆਂ, ਥਾਣੇ ਤੋਂ ਬਾਹਰ ਜੋ ਗੱਡੀਆਂ ਲੋਕਾਂ ਨੇ ਫੜੀਆਂ, ਲੋਕਾਂ ਦੀਆਂ ਗੱਡੀਆਂ ਜੋ ਕਿ ਕ੍ਰਿਮੀਨਲ ਕੇਸਾਂ ਦੀਆਂ ਗੱਡੀਆਂ, ਐਕਸੀਡੈਂਟ ਕੇਸਾਂ ਦੀਆਂ ਗੱਡੀਆਂ, ਉਹ ਗੱਡੀਆਂ ਬਾਹਰ ਲੱਗੀਆਂ ਸੀ ਔਰ ਕਿਸੇ ਕਿਸਾਨ ਵੱਲੋਂ ਅੱਗ ਲਗਾਈ ਗਈ ਜਾਂ ਅਚਨਚੇਤ ਅੱਗ ਲੱਗ ਗਈ ਆ ਆਪਣੇ ਖੇਤ ਦੇ ਵੱਢ ਨੂੰ ਔਰ ਅੱਗ ਲੱਗਣ ਦੇ ਕਾਰਨ ਇਹ ਅੱਗ ਜਿਹੜੀ ਆ ਇਹ ਫੈਲਦੀ ਫੈਲਦੀ ਥਾਣੇ ਦੀ ਜੋ ਗੱਡੀਆਂ ਲੱਗੀਆਂ ਹੋਈਆਂ ਨੇ ਥਾਣੇ ਦੇ ਬਾਹਰਲੇ ਬੰਨੇ, ਉਹਨਾਂ ਦੇ ਵਿੱਚ ਆ ਵੜੀ ਹੈ ਅੱਗ। ਤੁਸੀਂ ਵੇਖ ਸਕਦੇ ਹੋ। ਔਰ ਪੁਲਿਸ ਜਿਹੜੀ ਹੈ, ਪੁਲਿਸ ਕਿੰਨੀ ਮੁਸਤੈਦੀ ਦੇ ਨਾਲ ਲੱਗੀ ਹੋਈ ਹੈ ਔਰ ਪੁਲਿਸ ਵੇਖ ਸਕਦੇ ਹੋ ਪੂਰੀ ਦੌੜ ਭੱਜ ਕਰਕੇ ਅੱਗ ਨੂੰ ਬੁਝਾ ਰਹੀ ਹੈ, ਅੱਗ ਤੇ ਕੰਟਰੋਲ ਕਰ ਰਹੀ ਹੈ। ਲੇਕਿਨ ਇਹ ਗੱਡੀਆਂ ਉਹ ਸਨ ਜਿਹੜੀਆਂ ਗੱਡੀਆਂ ਦੀ ਕੋਰਟਾਂ ਦੇ ਵਿੱਚ ਪੇਸ਼ੀ ਹੋਣੀ ਸੀ, ਜਿਹੜੀਆਂ ਗੱਡੀਆਂ ਨੂੰ ਕਿਤੇ ਨਾ ਕਿਤੇ ਜਾ ਕੇ ਕੋਈ ਇਨਸਾਫ ਮਿਲਣਾ ਸੀ, ਜਾਂ ਕੁਝ ਗੱਡੀਆਂ ਜਿਹੜੀਆਂ ਉਹ ਬਿਲਕੁਲ ਹੀ ਵੱਡੇ ਕੇਸਾਂ ਵਿੱਚ ਜੋ ਰਿਕਵਰ ਕੀਤੀਆਂ ਹੋਈਆਂ ਨੇ ਉਹ ਗੱਡੀਆਂ ਨੇ। ਔਰ ਗੱਡੀਆਂ ਦਾ ਹਵਾਲਾ ਜਿਹੜਾ ਫਿਲਹਾਲ ਕੋਈ ਨਹੀਂ ਮਿਲ ਰਿਹਾ, ਕਿਉਂਕਿ ਇਹ ਇਸ ਵੇਲੇ ਅੱਗ ਲੱਗੀ ਦਾ ਸੀਨ ਆ ਔਰ ਅੱਗ ਬੁਝਾਈ ਜਾ ਰਹੀ ਹੈ। ਔਰ ਵੇਖ ਸਕਦੇ ਹੋ ਕਿਵੇਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਔਰ ਪੁਲਿਸ ਜਿਹੜੀ ਆ ਲਗਾਤਾਰ ਗੱਡੀਆਂ ਜਿਹੜੀਆਂ ਉਸ ਦੀ ਅੱਗ ਬੁਝਾ ਰਹੀ ਆ। ਅੱਗ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਲੂਹ ਲੂਹ ਕਰਕੇ ਸੜ ਰਹੀਆਂ ਔਰ ਵੱਡੀਆਂ ਗੱਡੀਆਂ, ਟਰੱਕ, ਟਰੈਕਟਰ, ਜਿਵੇਂ ਕਿ ਕਈ ਕ੍ਰੇਨ ਟਾਈਪ ਵੀ ਗੱਡੀਆਂ ਹੈਗੀਆਂ ਨੇ, ਉਹਨਾਂ ਨੂੰ ਵੀ ਅੱਗ ਲੱਗੀ ਹੋਈ ਆ। ਵੇਖ ਸਕਦੇ ਹੋ ਪੁਲਿਸ ਦੀਆਂ ਤਸਵੀਰਾਂ ਕਿ ਪੁਲਿਸ ਵੀ ਨਾਲ ਹੈ ਔਰ ਥਾਣਾ ਪਠਾਨਕੋਟ ਜ਼ਿਲ੍ਹੇ 'ਚ ਪੈਣ ਵਾਲਾ ਕਾਨਵਾਂ ਥਾਣਾ ਹੈ ਔਰ ਕਾਨਵਾਂ ਥਾਣੇ ਦੇ ਵਿੱਚ ਇਹ ਅੱਗ ਲੱਗੀ ਹੋਈ ਹੈ। ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਕਿਸੇ ਕਿਸਾਨ ਦੇ ਵੱਢ ਨੂੰ ਅੱਗ ਲੱਗੀ ਸੀ ਔਰ ਲੱਗੀ ਲੱਗੀ ਅੱਗ ਅੱਜ ਕੱਲ੍ਹ ਜਿਹੜੀ ਹੈ ਵੱਢ ਨੂੰ ਅੱਗ ਗਰਮੀ ਦੇ ਵਿੱਚ ਕੋਈ ਚੰਗਿਆੜੀ ਪੈ ਸਕਦੀ ਹੈ, ਕਿਸੇ ਤਰ੍ਹਾਂ ਦਾ ਵੀ ਕੋਈ ਕਾਰਨ ਹੋ ਸਕਦਾ, ਇਹ ਹਾਦਸਾ ਵਾਪਰ ਗਿਆ। ਔਰ ਬੜੀ ਮੰਦਭਾਗੀ ਘਟਨਾ ਹੈ ਕਿ ਪੁਲਿਸ ਦੇ ਥਾਣੇ ਦੇ ਬਾਹਰਲੇ ਬੰਨੇ ਜੋ ਗੱਡੀਆਂ ਲੱਗੀਆਂ ਸੀ, ਜੋ ਸਟਾਕ ਲੱਗਾ ਸੀ, ਚਲੋ ਕਿਸਮਤ ਚੰਗੀ ਆ ਕਿ ਅੱਗ ਦੀ ਚੰਗਿਆੜੀ ਕਿਤੇ ਅੰਦਰ ਨਹੀਂ ਗਈ, ਕਿਉਂਕਿ ਥਾਣਾ ਜਿਹੜਾ ਉਹ ਬਿਲਕੁਲ ਚਾਰ ਦੀਵਾਰੀ ਦੇ ਅੰਦਰ ਹੈ, ਇਸ ਕਰਕੇ ਬਚਾਅ ਹੋ ਗਿਆ। ਔਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚੀਆਂ ਨੇ ਔਰ ਅੱਗ ਬੁਝਾਈ ਜਾ ਰਹੀ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਇਹ ਕਾਨਵਾਂ ਦੀਆਂ। ਅਗਲੀ ਜਿਹੜੀ ਇਨਫੋਰਮੇਸ਼ਨ ਹੈ, ਫਿਲਹਾਲ ਸਾਡੇ ਕੋਲ ਅਜੇ ਪੱਖ ਨਹੀਂ ਆਇਆ ਕਿ ਕੀ ਕਾਰਨ ਹੋਇਆ, ਕੀ ਨਹੀਂ। ਜੋ ਵੀ ਕਾਰਨ ਸਪਸ਼ਟ ਹੁੰਦਾ ਹੈ, ਫਿਰ ਅਗਲੀਆਂ ਖਬਰਾਂ ਵਿੱਚ ਜ਼ਰੂਰ ਵਿਖਾਵਾਂਗੇ ਕਿ ਕਾਰਨ ਕੀ ਸੀ ਅੱਗ ਲੱਗਣ ਦਾ ਔਰ ਕਿਵੇਂ ਇਹ ਅੱਗ ਲੱਗੀ ਹੈ ਔਰ ਕਿਵੇਂ ਇਹ ਗੱਡੀਆਂ ਜਿਹੜੀਆਂ ਲੂਹ ਲੂਹ ਕਰਕੇ ਸੜੀਆਂ ਨੇ। ਔਰ ਪੁਲਿਸ ਜਿਹੜੀ ਆ ਪੂਰੀ ਮੁਸਤੈਦੀ ਦੇ ਨਾਲ ਜਲਦਬਾਜ਼ੀ 'ਚ ਇੱਧਰ ਉੱਧਰੀ ਕਰਕੇ ਪਾਣੀ ਦਾ ਇੰਤਜ਼ਾਮ, ਫਾਇਰ ਬ੍ਰਿਗੇਡਾਂ ਪਾਈਆਂ ਗਈਆਂ ਔਰ ਸਾਰੀਆਂ ਫਾਇਰ ਬ੍ਰਿਗੇਡਾਂ ਨਾਲ ਵੇਖ ਸਕਦੇ ਹੋ ਕਿਵੇਂ ਗੱਡੀਆਂ ਜਿਹੜੀਆਂ ਉਹਨਾਂ ਨੂੰ ਬਚਾਇਆ ਜਾ ਰਿਹਾ। ਔਰ ਇੱਥੇ ਜੋ ਮੌਕੇ ਤੇ ਆਲਾ ਅਫਸਰ ਨੇ, ਸਾਰੇ ਪਹੁੰਚੇ ਹੋਏ ਨੇ, ਡਿਪਟੀ ਸਾਹਿਬ ਪਹੁੰਚੇ ਹੋਏ ਨੇ, ਸਾਰੇ ਆਫੀਸਰ ਮੌਕੇ ਤੇ ਮੌਜੂਦ ਨੇ ਔਰ ਗੱਡੀਆਂ ਦੀ ਅੱਗ ਬੁਝਾਉਣ ਵਿੱਚ ਲੱਗੇ ਹੋਏ ਨੇ। ਜੇ ਇਹ ਗੱਡੀਆਂ ਦਾ ਜਿੰਨਾ ਵੀ ਇਕੱਠ ਸੀ, ਅਗਰ ਇਸ ਨੂੰ ਚਾਰ ਦੀਵਾਰੀ ਹੁੰਦੀ, ਹੋ ਸਕਦਾ ਇਸ ਦਾ ਵੀ ਬਚਾਅ ਹੋ ਜਾਂਦਾ, ਲੇਕਿਨ ਚਾਰ ਦੀਵਾਰੀ ਨਾ ਹੋਣ ਕਾਰਨ ਇਸ ਦੇ ਵਿੱਚ ਜਿਹੜੀ ਅੱਗ ਹੈ ਉਹ ਆ ਵੜੀ ਹੈ। ਇਸੇ ਤਰ੍ਹਾਂ ਬਹੁਤ ਸਾਰੇ ਹਾਦਸੇ ਹੋਰ ਵੀ ਇਹ ਪੰਜਾਬ ਦੇ ਵਿੱਚ ਜਾਂ ਪੂਰੇ ਭਾਰਤ ਦੇ ਵਿੱਚ ਬਹੁਤ ਸਾਰੇ ਹਾਦਸੇ ਤੁਸੀਂ ਅੱਗ ਵਿੱਚ ਵੇਖਦੇ ਹੋ ਕਿ ਜਦੋਂ ਖੇਤੀਬਾੜੀ ਦਾ ਸੀਜ਼ਨ ਹੁੰਦਾ ਜਾਂ ਕਣਕ ਦਾ ਸੀਜ਼ਨ ਹੁੰਦਾ ਹੈ, ਗਰਮੀਆਂ ਦੇ ਵਿੱਚ ਜ਼ਿਆਦਾਤਰ ਜਦੋਂ ਵੀ ਵੱਢਾਂ ਨੂੰ ਅੱਗ ਲੱਗਦੀ ਹੈ, ਕਈ ਤਾਂ ਘਰਾਂ ਦੇ ਘਰ ਵੀ ਵਿੱਚ ਆ ਜਾਂਦੇ ਆ। ਪਿਛਲੇ ਦਿਨੀਂ ਗੁਰਦਾਸਪੁਰ ਜ਼ਿਲ੍ਹੇ ਵਿੱਚ ਵੀ ਗੁੱਜਰਾਂ ਦਾ ਡੇਰਾ ਜਿਹੜਾ ਹੈ, ਅੱਜ ਤੋਂ 2 ਦਿਨ ਪਹਿਲਾਂ ਗੁੱਜਰਾਂ ਦੇ ਡੇਰੇ ਦੇ ਵਿੱਚ ਅੱਗ ਆ ਵੜੀ ਔਰ ਗੁੱਜਰਾਂ ਦੇ ਡੇਰੇ ਦਾ ਨੁਕਸਾਨ ਹੋ ਗਿਆ। ਉਹਦੇ ਵੀ ਕਾਰਨਾਂ ਦਾ ਅਜੇ ਪਤਾ ਨਹੀਂ ਲੱਗਾ ਕਿ ਉਹ ਸ਼ਾਰਟ ਸਰਕਟ ਹੋਇਆ ਜਾਂ ਕਿਵੇਂ ਜਿਹਾ ਰਿਹਾ। ਔਰ ਇਹ ਤਸਵੀਰਾਂ ਤੁਸੀਂ ਵੇਖੋ, ਅਗਲੇ ਪੱਖ ਜ਼ਰੂਰ ਤੁਹਾਨੂੰ ਵਿਖਾਵਾਂਗੇ ਕਿ ਕਾਰਵਾਈ ਕੀ ਹੋਈ ਆ ਔਰ ਕਿਉਂ ਅੱਗ ਲੱਗੀ ਆ, ਕੀ ਕਾਰਨ ਰਿਹਾ, ਕਿਸੇ ਨੇ ਆਪਣੇ ਵੱਢ ਨੂੰ ਅੱਗ ਲਗਾਈ ਸੀ ਜਾਂ ਵੈਸੇ ਹੀ ਅੱਗ ਜਿਹੜੀ ਆ ਉਸਨੇ ਜੋ ਚੰਗਿਆੜੀ ਆ, ਜੋ ਬਿਜਲੀ ਦੀਆਂ ਤਾਰਾਂ ਦੀ ਚੰਗਿਆੜੀ ਲੱਗਦੀ ਆ, ਉਵੇਂ ਹੋ ਗਿਆ ਜਾਂ ਕਿਵੇਂ ਹੋ ਗਿਆ, ਇਹਦੇ ਬਾਰੇ ਕੋਈ ਕਾਰਨ ਨਹੀਂ ਪਤਾ ਲੱਗ ਸਕਿਆ। ਔਰ ਜਦੋਂ ਵੀ ਪਤਾ ਲੱਗਦਾ, ਅਗਲੀਆਂ ਖਬਰਾਂ ਵਿੱਚ ਤੁਹਾਨੂੰ ਬਿਲਕੁਲ ਕਲੀਅਰ ਕਰਾਂਗੇ। ਫਿਲਹਾਲ ਦੱਸ ਦਈਏ, ਤਸਵੀਰਾਂ ਵੇਖ ਸਕਦੇ ਹੋ, ਕਾਨਵਾ ਥਾਣਾ ਪਠਾਨਕੋਟ ਜ਼ਿਲ੍ਹੇ ਦਾ ਥਾਣਾ ਹੈ ਔਰ ਕਾਨਵਾ ਥਾਣੇ ਦੇ ਵਿੱਚ, ਇਹ ਥਾਣੇ ਦੇ ਬਾਹਰਲੇ ਬੰਨੇ ਜਿੰਨੀਆਂ ਗੱਡੀਆਂ ਲੱਗੀਆਂ ਹੋਈਆਂ ਸਨ, ਸਾਰੀਆਂ ਹੀ ਅੱਗ ਦੇ ਵਿੱਚ ਲੂਹ ਲੂਹ ਕਰਕੇ ਸੜ ਰਹੀਆਂ ਨੇ। ਇਹ ਤਸਵੀਰਾਂ ਵੇਖੋ ਤੁਸੀਂ, ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚੀਆਂ ਹੋਈਆਂ ਨੇ ਔਰ ਲਗਾਤਾਰ ਅੱਗ ਬੁਝਾਈ ਜਾ ਰਹੀ ਹੈ ਔਰ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿੰਨੀਆਂ ਗੱਡੀਆਂ ਬਚ ਸਨ, ਉਸ ਨੂੰ ਬਚਾਇਆ ਜਾ ਸਕੇ। ਤਸਵੀਰਾਂ ਵੇਖੋ ਔਰ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ ਤਾਂ ਜੋ ਹੋਰ ਵੀ ਥਾਣਿਆਂ ਵਾਲੇ ਜਾਗਰੂਕ ਹੋ ਜਾਣ, ਗੱਡੀਆਂ ਸੇਫ।